ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਹ ਪਿੰਡ ਰੁੜਕੀ ਦੇ ਨੌਜਵਾਨ ਹਨ, ਜਿਨ੍ਹਾਂ ਨੇ ਪੌਦੇ ਲਗਾ ਕੇ ਵਣ ਮਹੋਤਸਵ ਮਨਾਇਆ ਹੈ। ਕੌਣ ਕਹਿੰਦਾ ਹੈ ਕਿ ਚੰਗੇ ਨੌਜਵਾਨ ਨਹੀਂ ਹਨ? ਆਹ ਦੇਖੋ, ਪਿੰਡ ਰੁੜਕੀ ਦੇ ਵਿੱਚ ਨੌਜਵਾਨਾਂ ਨੇ ਕੱਲ੍ਹ ਵਣ ਮਹੋਤਸਵ ਮਨਾਇਆ ਅਤੇ ਉਹਨਾਂ ਨੇ ਡੇਢ ਸੌ ਤੋਂ ਦੋ ਸੌ ਪੌਦਾ ਸ਼ਮਸ਼ਾਨ ਘਾਟ ਦੇ ਵਿੱਚ ਲਗਾਇਆ। ਜਦੋਂ ਨੌਜਵਾਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਇਹ ਪੌਦੇ ਕਿਉਂ ਲਗਾ ਰਹੇ ਹੋ, ਤਾਂ ਉਹਨਾਂ ਨੇ ਦੱਸਿਆ ਕਿ ਅੱਜ ਕੱਲ੍ਹ ਸਾਰੇ ਹੀ ਲੋਕ ਪੇੜ ਕੱਟ ਰਹੇ ਹਨ। ਪੇੜ ਕੱਟਣ ਕਾਰਨ ਤਾਪਮਾਨ ਉਣੰਜਾ ਤੋਂ ਪੰਜਾਹ ਡਿਗਰੀ ਤੱਕ ਪਹੁੰਚ ਗਿਆ ਸੀ ਅਤੇ ਜੇ ਇੱਦਾਂ ਹੀ ਪੇੜ ਕੱਟਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਜਦ ਆਕਸੀਜਨ ਤੋਂ ਵੀ ਤਰਸਾਂਗੇ। ਇਸ ਲਈ ਅਸੀਂ ਸੋਚਿਆ ਹੈ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਚਾਰ ਸੌ ਤੋਂ ਪੰਜ ਸੌ ਪੌਦਾ ਤਾਂ ਜ਼ਰੂਰ ਲਗਾਵਾਂਗੇ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿੱਦਾਂ ਇਸ ਪਿੰਡ ਦੇ ਨੌਜਵਾਨਾਂ ਦੀ ਸੋਚ ਹੈ, ਜੇ ਇੱਦਾਂ ਹੀ ਸਾਰੇ ਪਿੰਡ ਦੇ ਨੌਜਵਾਨਾਂ ਦੀ ਸੋਚ ਹੋ ਜਾਵੇ ਤਾਂ ਉਹ ਦਿਨ ਦੂਰ ਨਹੀਂ ਜਦ ਸਾਡਾ ਦੇਸ਼ ਮੁੜ ਤੋਂ ਹਰਿਆ ਭਰਿਆ ਹੋ ਜਾਵੇਗਾ। ਆਹ ਦੇਖੋ ਵੀਰ ਜੀ, ਆਹ ਕਿੱਦਾਂ ਗਰਮੀ ਦੇ ਵਿੱਚ ਲੱਗ ਰਹੇ ਹਨ। ਆਹ ਤੁਸੀਂ ਲਾਈਵ ਦੇਖ ਸਕਦੇ ਹੋ। ਆਹ ਬਾਈ ਪਾਣੀ ਪਾਈ ਜਾਂਦਾ, ਦੇਖੋ, ਆਹ ਦੇਖੋ। ਸੋ ਮੇਰੀ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਇਹਨਾਂ ਬਾਈਆਂ ਨੇ ਜੋ ਪੌਦੇ ਲਗਾਏ ਹਨ, ਤੁਸੀਂ ਰਲ ਮਿਲ ਕੇ ਇਹਨਾਂ ਦੀ ਸੰਭਾਲ ਕਰਨੀ ਹੈ ਅਤੇ ਇਹਨਾਂ ਨੂੰ ਵੱਡਾ ਵੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।